ਵੀਰ ਤੁਸਾਂ ਦੇ ਸ਼ਹੀਦ ਹੋਏ ਹੱਸ ਕੇ, ਹੋਣੀ ਨੇ ਕਲੇਜੇ ਤੀਰ ਮਾਰੇ ਕੱਸ ਕੱਸ ਕੇ।
ਜੀ ਅੱਜ ਦੇ ਦਿਨ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਉਹਨਾਂ ਨੂੰ ਯਾਦ ਨੂੰ ਸਮਰਪਿਤ ਚੇਤੇ ਕਰਦੇ ਹੋਏ ਅੱਜ ਸਾਰੇ ਪਿੰਡ ਨੇ ਉਪਰਾਲਾ ਕੀਤਾ।
ਉਹਨਾਂ ਦੀ ਯਾਦ ਦੇ ਵਿੱਚ ਅਸੀਂ ਪਿੰਡ ਨੇ ਉਪਰਾਲਾ ਕੀਤਾ ਹੈ।
ਧੰਨਵਾਦ ਹੈ ਪੰਜ ਗਰਾਈ ਵਾਲਿਆਂ ਦਾ ਬਹੁਤ ਬਹੁਤ, ਜਿਨ੍ਹਾਂ ਨੇ ਦੁੱਧ ਪਿਆਇਆ।
ਅੱਜ ਪੰਜ ਗਰਾਈ ਦੇ ਵਿੱਚ ਜੀ ਦੁੱਧ ਦਾ ਲੰਗਰ ਲਾਇਆ ਗਿਆ, ਇਹਨਾਂ ਦਾ ਬਹੁਤ ਧੰਨਵਾਦ ਜੀ।
ਪਿੰਡ ਪੰਜ ਗਰਾਈ ਕਲਾਂ ਵੱਲੋਂ ਦੁੱਧ ਦਾ ਲੰਗਰ ਲਾਇਆ ਗਿਆ ਹੈ ਤੇ ਮੀਟ ਸ਼ਰਾਬ ਦੀਆਂ ਦੁਕਾਨਾਂ ਬੰਦ ਕਰਾਈਆਂ ਗਈਆਂ ਹਨ। ਇਸ ਕਰਕੇ ਅਸੀਂ ਪੰਜ ਗਰਾਈ ਵਾਸੀਆਂ ਦਾ ਧੰਨਵਾਦ ਕਰਦੇ ਹਾਂ।
ਸਾਰੇ ਨਗਰ ਵੱਲੋਂ ਦੁੱਧ ਦਾ ਸੇਵਾ ਕੀਤੀ ਗਈ ਹੈ ਤੇ ਸ਼ਹੀਦੀ ਦਿਹਾੜੇ ਚੱਲ ਰਹੇ ਆ। ਬਹੁਤ ਕੁਰਬਾਨੀਆਂ ਕੀਤੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਨੇ।
ਅੱਗੇ ਇਕੱਲੇ ਪੰਜ ਗਰਾਈ ਕਲਾਂ ਦੇ ਵਿੱਚ ਕੀਤਾ ਗਿਆ ਸੀ ਪਿਛਲੇ ਸਾਲ, ਐਰਕੀ ਜ਼ਿਲ੍ਹੇ ਦੇ ਵਿੱਚ ਕਾਫੀ ਪਿੰਡਾਂ ਦੇ ਵਿੱਚ ਸਾਡੀ ਜਥੇਬੰਦੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਮੀਟ ਦੀਆਂ ਦੁਕਾਨਾਂ, ਸ਼ਰਾਬ ਦੇ ਠੇਕੇ ਬੰਦ ਕਰਾ ਕੇ ਦੁੱਧ ਦਾ ਲੰਗਰ ਚਲਾ।
ਸੂਬੇ ਨੇ ਕਚਹਿਰੀ ਵਿੱਚ ਕਹਿਰ ਕੀ ਗੁਜ਼ਾਰਿਆ, ਚੰਗਾ ਹੋਇਆ ਬੀਬਾ ਤੁਸਾਂ ਹੌਸਲਾ ਨਹੀਂ ਹਾਰਿਆ।
ਤੁਰੇ ਜਾਂਦੇ ਨੇ ਗੁਰਾਂ ਦੇ ਲਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ।
ਪਹਿਰੇਦਾਰ ਤੇ Punjabi halat yv ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਜੀ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਪੰਜਗਰਾਈ ਕਲਾਂ ਵਿੱਚ। ਪੰਜਗਰਾਈ ਕਲਾਂ ਦੇ ਵਾਸੀਆਂ ਨੇ ਅੱਜ ਸਾਰਿਆਂ ਨੇ ਸਹਿਯੋਗ ਦਿੱਤਾ, ਨਵੀਆਂ ਪੁਰਾਣੀਆਂ ਪੰਚਾਇਤਾਂ ਨੇ ਸਹਿਯੋਗ ਦਿੱਤਾ, ਪਿੰਡ ਵਾਸੀਆਂ ਨੇ, ਗੁਰਦੁਆਰਾ ਕਮੇਟੀਆਂ ਨੇ ਸਹਿਯੋਗ ਦਿੱਤਾ ਕਿ ਅੱਜ ਜੋ ਸ਼ਹੀਦੀ ਦੌਰ ਚੱਲ ਰਿਹਾ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਜੋ ਇਹ ਦਿਨ ਚੱਲ ਰਹੇ ਆ, ਸ੍ਰੀ ਮੋਤੀ ਰਾਮ ਮਹਿਰਾ ਜੀ ਵੱਲੋਂ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਗਿਆ ਔਰ ਉਸੇ ਤਰਜ਼ ਤੇ ਜੋ ਅੱਜ ਪੰਜਗਰਾਈ ਕਲਾਂ ਦੇ ਵਾਸੀਆਂ ਵੱਲੋਂ ਸਵੇਰ ਤੋਂ ਲੈ ਕੇ ਲੰਗਰ ਦੀ ਸੇਵਾ ਸ਼ੁਰੂ ਆ, ਲੰਗਰ ਦੇ ਵਿੱਚ ਇਹ ਦੁੱਧ ਹੀ ਪਿਆ ਰਹੇ ਆ।
ਅਸੀਂ ਭਾਰਤੀ ਕਿਸਾਨ ਯੂਨੀਅਨ ਫਤਿਹ ਦੇ ਸਾਰੇ ਆਗੂ, ਟੀਮ ਤੇ ਪਿੰਡ ਪੰਜਗਰਾਈ ਕਲਾਂ ਦੇ ਸਾਰੇ ਹੀ ਪੰਚਾਇਤਾਂ ਤੇ ਨਗਰ ਦੇ ਸਹਿਯੋਗ ਦੇ ਨਾਲ ਅੱਜ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਪੁੱਤਰਾਂ ਦੇ ਦਾਨੀ, ਉਹਨਾਂ ਦੇ ਬੱਚਿਆਂ ਦੀ ਲਾਸਾਨੀ ਸ਼ਹਾਦਤ ਦੇ ਸਬੰਧ ਦੇ ਵਿੱਚ ਅੱਜ ਲੰਗਰ ਦਾ ਦੁੱਧ ਦੇ ਲੰਗਰ ਲਾਇਆ ਇੱਥੇ, ਜੋ ਕਿ ਹਰ ਸਾਲ ਹੀ ਜਥੇਬੰਦੀ ਤੇ ਨਗਰ ਨਿਵਾਸੀ ਲਾਉਂਦੇ ਆ। ਅੱਗੇ ਅਸੀਂ ਠੇਕੇ ਦੇ ਅੱਗੇ ਲਾਉਂਦੇ ਆ। ਤੇ ਸਭ ਤੋਂ ਵੱਡੀ ਗੱਲ ਇਹ ਹੈ ਤੇ ਖੁਸ਼ੀ ਦੀ ਗੱਲ ਆ ਕਿ ਨਗਰ ਦੇ ਸਹਿਯੋਗ ਦੇ ਨਾਲ ਸਾਰੇ ਠੇਕੇ ਪਿੰਡ ਦੇ, ਸਾਰੀਆਂ ਮੀਟ ਦੀਆਂ, ਆਂਡੇ ਦੀਆਂ ਦੁਕਾਨਾਂ ਅੱਜ ਬੰਦ ਆ।
ਅੱਜ ਪਿੰਡ ਪੰਜਗਰਾਈ ਕਲਾਂ ਜ਼ਿਲ੍ਹਾ ਫਰੀਦਕੋਟ ਭਾਰਤੀ ਕਿਸਾਨ ਯੂਨੀਅਨ ਫਤਿਹ ਦੀ ਸਮੁੱਚੀ ਟੀਮ ਤੇ ਪਿੰਡ ਵਾਸੀ ਨੇ ਰਲ ਕੇ ਪਿਛਲੇ ਸਾਲ ਵੀ ਅਸੀਂ ਇਸ ਤਰ੍ਹਾਂ ਹੀ ਕੀਤਾ ਸੀ ਕਿ ਮੀਟ ਦੀਆਂ ਦੁਕਾਨਾਂ ਤੇ ਠੇਕੇ ਬੰਦ ਕਰਕੇ ਅੱਜ ਦੇ ਦਿਨ ਦੁੱਧ ਲਾਇਆ ਗਿਆ ਕਿ ਛੋਟੇ ਸਾਹਿਬਜ਼ਾਦੇ ਅੱਜ ਦੇ ਦਿਨ ਸ਼ਹੀਦ ਹੋਏ ਸੀ ਕਿ ਗੁਰੂ ਸਾਹਿਬ ਨੇ ਇੱਕ ਹਫ਼ਤੇ ਦੇ ਵਿੱਚ ਸਾਰਾ ਪਰਿਵਾਰ ਵਾਰਤਾ ਤੇ ਅਸੀਂ ਇੰਨਾ ਕੁ ਤਾਂ ਉਹਨਾਂ ਦੇ ਲਈ ਕਰ ਸਕਦੇ ਹਾਂ, ਇੱਕ ਦਿਨ ਕੱਢ ਸਕਦੇ ਹਾਂ। ਦੁਕਾਨਾਂ ਵਾਲਿਆਂ ਨੂੰ ਵੀ ਬੇਨਤੀ ਕੀਤੀ, ਵੀਰਾਂ ਨੇ ਸਾਡਾ ਸਹਿਯੋਗ ਦਿੱਤਾ, ਪਿੰਡ ਨੇ ਬਹੁਤ ਸਹਿਯੋਗ ਦਿੱਤਾ। ਸਵੇਰ 10 ਵਜੇ ਤੋਂ ਲੈ ਕੇ ਦੁੱਧ ਦਾ ਲੰਗਰ ਚੱਲ ਰਿਹਾ।
ਤੇ ਮੈਂ ਤਾਂ ਪਿੰਡ ਵਾਲਿਆਂ ਦਾ ਧੰਨਵਾਦ ਕਰਦਾ ਤੇ ਗੁਰੂ ਸਾਹਿਬ ਦੀ ਯਾਦ ਵਿੱਚ ਅਸੀਂ ਇਹ ਲੰਗਰ ਲਾਇਆ।
ਜੋ ਪਿੰਡ ਪੰਜਗਰਾਈਂ ਕਲਾਂ ਵਿਖੇ ਧੰਨ ਧੰਨ ਮਾਤਾ ਗੁਜਰ ਕੌਰ ਔਰ ਛੋਟੇ ਸਾਹਿਬਜ਼ਾਦਿਆਂ ਦੀ ਸਾਲਾਨਾ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਸਮੂਹ ਕਿਸਾਨ ਜਥੇਬੰਦੀ ਦੇ ਵੱਲੋਂ ਭਾਰਤੀ ਕਿਸਾਨ ਫਤਿਹ ਪੰਜਗਰਾਈਂ ਕਲਾਂ ਅਤੇ ਸਮੂਹ ਨਗਰ ਦੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਮੀਟ ਸ਼ਰਾਬਾਂ ਦੀਆਂ ਦੁਕਾਨਾਂ ਬੰਦ ਕਰਵਾਈਆਂ ਗਈਆਂ ਤੇ ਨਾਲ ਸੰਗਤਾਂ ਦੇ ਵਾਸਤੇ ਦੁੱਧ ਦੇ ਲੰਗਰ ਦੀ ਸੇਵਾ ਕੀਤੀ ਗਈ ਹੈ।
ਮੇਰੇ ਲਾਡਲੇ ਲਾਲ ਦੇ ਲਾਲ, ਸਦਕੇ ਮੈਂ ਜਾਵਾਂ, ਦੱਸੋ ਖੋਲ ਕੇ ਦਿਲਾਂ ਦਾ ਹਾਲ, ਦੱਸੋ ਖੋਲ ਕੇ ਦਿਲਾਂ ਦਾ ਹਾਲ।